Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਸਟੂਡੈਂਟਸ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਕਰਦੇ ਹਾਂ ਪੰਜਾਬ ਦੇ, ਖਾਸ ਕਰਕੇ ਪੰਜਾਬੀ ਦੇ ਪੇਪਰਾਂ ਦੀ ਤਿਆਰੀ, ਠੀਕ ਹੈ, ਜਿਹਦੇ ਵਿੱਚ ਤੁਸੀਂ
ਸਤਿ ਸ਼੍ਰੀ ਅਕਾਲ ਸਟੂਡੈਂਟਸ, ਮੈਂ ਹਾਂ ਸ਼ੈਰਨ ਤੇ ਤੁਸੀਂ ਦੇਖ ਰਹੇ ਹੋ ERUDITION STUDIES ਦਾ ਅਫੀਸ਼ੀਅਲ ਚੈਨਲ।
ਜਸਟ ਅ ਸੈਕਿੰਡ ਪਲੀਜ਼,
ਅੱਜ
ਇੱਕ ਮਿੰਟ ਮੈਨੂੰ ਆਵਾਜ਼ ਚੈੱਕ ਕਰ ਲੈਣ ਦਿਓ।
ਸਾਹਿਬਾਨ ਸ਼੍ਰੀ ਗੁਰੂ ਅਮਰਦਾਸ ਜੀ ਨੂੰ ਦੇਖਣਾ ਹੈ ਔਰ ਅਸੀਂ ਇਹਨਾਂ ਦਿਨਾਂ ਦੇ ਵਿੱਚ master cadre ਦੋ ਹਜ਼ਾਰ ਬਾਈ ਦੇ ਲਈ ਤਿਆਰੀ ਕਰ ਰਹੇ ਹਾਂ ਔਰ ਜਿਸ ਦੇ ਵਿੱਚ ਆਧੁਨਿਕ ਕਾਵਿ ਸਾਡਾ ਸਾਰਾ ਹੀ ਪੂਰਾ ਹੋ ਚੁੱਕਿਆ ਹੈ ਤੇ ਗੁਰਮਤਿ ਕਾਵਿ ਦੇ ਵਿੱਚ ਅੱਜ ਅਸੀਂ ਸ਼੍ਰੀ ਗੁਰੂ ਅਮਰਦਾਸ ਜੀ ਨੂੰ ਕਰਨਾ ਹੈ।
Just a minute please. ਤੁਹਾਨੂੰ ਇੱਕ ਵਾਰੀ ਡਬਲ ਆਵਾਜ਼ ਆਏਗੀ। ਇੱਕ ਸੈਕਿੰਡ ਰੁਕੋ ਪਲੀਜ਼। I ਥਿੰਕ ਕੁਝ ਰਿਕਾਰਡਿੰਗ ਹੈ ਜਿਹੜੀ ਚੱਲ ਗਈ ਹੋਈ ਹੈ, ਉਹਨੂੰ ਥੋੜਾ ਜਿਹਾ ਸੈੱਟ ਕਰਨਾ ਪਊਗਾ।
ਜਿਹੜੇ ਸਟੂਡੈਂਟਸ
ਵੇਟ ਅ ਮਿੰਟ, ਇੱਕ ਮਿੰਟ ਵੇਟ ਕਰੋ ਪਲੀਜ਼। I hope ਕਿ ਹੁਣ ਠੀਕ ਹੋਊਗਾ। ਮੈਨੂੰ ਇੱਕ ਵਾਰੀ ਫਿਰ ਤੋਂ ਚੈੱਕ ਕਰ ਲੈਣ ਦਿਓ, ਸੋ that ਕਿ ਅਗਰ ਪ੍ਰੋਬਲਮ ਹੋਏਗੀ ਤਾਂ ਫਿਰ ਆਪਾਂ ਇਹਨੂੰ ਇੱਕ ਵਾਰੀ ਕਲੀਅਰ ਦੁਬਾਰਾ ਕਰਾਂਗੇ। Okay, alright, wait a minute. ਹਾਂਜੀ, ਤਾਂ ਮੈਨੂੰ ਲੱਗਦਾ ਕਿ ਹੁਣ ਠੀਕ ਹੋ ਗਈ ਹੋਏਗੀ। ਅਗਰ ਤੁਹਾਨੂੰ ਡਬਲ ਆਵਾਜ਼ ਆਏ ਤਾਂ ਪਲੀਜ਼ ਇੱਕ ਵਾਰੀ ਮੈਨੂੰ ਦੱਸ ਦੇਣਾ ਕਿ ਤੁਹਾਨੂੰ ਪਿਛਲੀ ਕੋਈ ਰਿਕਾਰਡਿੰਗ ਦੀ ਆਵਾਜ਼ ਤਾਂ ਨਹੀਂ ਆ ਰਹੀ, ਠੀਕ ਹੈ? ਅਗਰ ਨਹੀਂ ਆ ਰਹੀ ਹੋਏਗੀ, ਮੀਨੇ ਠੀਕ ਹੈ। ਆਲ ਰਾਈਟ, ਤਾਂ ਮੈਂ ਤੁਹਾਨੂੰ ਦੱਸ ਰਹੀ ਸੀਗੀ ਕਿ ਇਸ ਚੈਨਲ ਦੇ ਉੱਪਰ ਅਸੀਂ ਤਿਆਰੀ ਕਰਦੇ ਹਾਂ ਪੰਜਾਬੀ ਦੇ ਪੇਪਰਾਂ ਦੀ। ਅਗਰ ਤੁਸੀਂ ਮਾਸਟਰ ਕੇਡਰ ਜਾਂ ਫਿਰ LECTURER ਜਾਂ ਫਿਰ ਆਰ ਪੀ ਐਸ ਸੀ ਦੇ ਐਗਜ਼ਾਮਸ ਜਾਂ ਤੁਸੀਂ ਕੋਈ ਵੀ U G C ਵਗੈਰਾ ਦਾ ਕੋਈ ਵੀ ਐਗਜ਼ਾਮ ਤਿਆਰ ਕਰਦੇ ਪਏ ਹੋ, ਤਾਂ ਇਸ ਚੈਨਲ ਦੇ ਉੱਪਰ ਮਿਲਣ ਵਾਲੀਆਂ ਸਾਢੇ ਅੱਠ ਵਜੇ ਵਾਲੀਆਂ ਕਲਾਸਿਸ ਤੁਹਾਡੇ ਲਈ ਹੈਲਪਫੁਲ ਰਹਿਣਗੀਆਂ। ਓਕੇ ਜੀ, ਆਲ ਰਾਈਟ, ਤਾਂ ਇਹਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਜਿਹੜਾ ਤੁਹਾਨੂੰ ਬੈਲ ਆਈਕਨ ਮਿਲੇਗਾ ਰਾਈਟ ਸਾਈਡ, ਉਹਨੂੰ ਆਲ ਦੇ ਉੱਪਰ ਪ੍ਰੈਸ ਕਰ ਦੇਣਾ ਤਾਂ ਕਿ ਜਿੰਨੀਆਂ ਵੀ ਵੀਡੀਓਜ਼ ਆਣ ਉਹਨਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਓਕੇ, ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਅਸੀਂ ਆਰ ਪੀ ਐਸ ਸੀ ਦੀਆਂ ਸਪੈਸ਼ਲ ਕਲਾਸਿਸ ਲਗਾ ਰਹੇ ਹਾਂ ਸਾਢੇ ਅੱਠ ਵਜੇ, because ਤੁਹਾਨੂੰ ਪਤਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਫਸਟ ਐਂਡ ਸੈਕਿੰਡ ਗ੍ਰੇਡਸ ਦੇ ਆਰ ਪੀ ਐਸ ਸੀ ਦੇ ਪੇਪਰ ਆਏ ਹੋਏ ਆ ਤੇ ਉਹਨਾਂ ਦੀਆਂ ਜਿਹੜੀਆਂ ਡੇਟਸ ਹੈਗੀਆਂ ਐਗਜ਼ਾਮਸ ਦੀਆਂ, ਉਹ ਵੀ ਅਨਾਉਂਸ ਹੋ ਚੁੱਕੀਆਂ। ਇਸ ਕਰਕੇ ਆਪਾਂ ਉਹਦੇ ਨਾਲ ਰਿਲੇਟਿਡ ਹੀ ਸਾਰੇ ਜਿਹੜੇ ਟੌਪਿਕਸ ਆ ਉਹਨਾਂ ਨੂੰ ਕਵਰ ਕਰ ਰਹੇ ਹਾਂ। ਓਕੇ, ਹੁਣ ਗੱਲ ਕਰ ਰਹੇ ਹਾਂ ਜੀ, ਨਹੀਂ ਆ ਰਹੀ ਨਾ double? All right, all right, ਠੀਕ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਅੱਜ ਅਸੀਂ ਕੀ ਕਰਨਾ ਆ। ਤਾਂ ਦੇਖੋ, ਕੁਛ ਇੱਕ ਦੋ ਤਿੰਨ ਦਿਨ ਤੋਂ ਅਸੀਂ ਸਟਾਰਟ ਕੀਤਾ ਹੋਇਆ ਆ ਆਧੁਨਿਕ ਪੰਜਾਬੀ ਕਵਿਤਾ ਦੇ ਇਤਿਹਾਸ ਨੂੰ ਲੈ ਕੇ ਟੌਪਿਕ, ਉਹਦੇ ਨਿਕਾਸ ਤੇ ਵਿਕਾਸ ਨੂੰ ਲੈ ਕੇ ਟੌਪਿਕ, ਠੀਕ ਹੈ। ਇਸ ਦੇ ਦੋ ਲੈਕਚਰ ਤੁਹਾਨੂੰ ਆਲਰੇਡੀ ਮਿਲ ਚੁੱਕੇ ਨੇ। ਵੈਸੇ ਤਾਂ ਤੁਹਾਨੂੰ ਇਸ ਚੈਨਲ ਦੇ ਉੱਪਰ ਐਮਸੀਕਿਊਜ਼ ਪਲੱਸ ਉਹਨਾਂ ਦੇ ਨਾਲ ਨਾਲ ਐਕਸਟਰਾ ਫੈਕਟਸ ਮਿਲਦੇ ਨੇ, ਰਾਈਟ? ਪਰ ਜਦੋਂ ਅਸੀਂ ਗੱਲ ਕਰਦੇ ਹਾਂ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਅਸੀਂ ਸੈਸ਼ਨ ਕਰ ਰਹੇ ਹਾਂ, ਤਾਂ ਉਹ ਅਸੀਂ ਪਾਰਟਿਕੂਲਰ ਥਿਅਰੀ ਪਾਰਟ ਨੂੰ ਲੈ ਕੇ ਚੱਲ ਰਹੇ ਹਾਂ, ਯਾਨੀ ਕਿ ਆਧੁਨਿਕ ਕਾਲ ਦੀ ਜਿਹੜੀ ਕਵਿਤਾ ਹੈ, ਉਸ ਦੇ ਬਾਰੇ ਦੇ ਵਿੱਚ ਤੁਹਾਨੂੰ ਥਿਅਰੀ ਕਰਵਾਈ ਜਾ ਰਹੀ ਹੈ। ਓਕੇ, ਜਿਹੜੇ ਵੀ ਸਟੂਡੈਂਟਸ ਨੇ ਪ੍ਰੀਵੀਅਸ ਲੈਕਚਰਸ ਦੇਖਣੇ ਆ, ਉਹ ਪਲੇਲਿਸਟ ਦੇ ਵਿੱਚ ਚਲੇ ਜਾਣਾ। ਉਹ ਤੇ ਤੁਹਾਨੂੰ ਆਰ ਪੀ ਐਸ ਸੀ ਦੇ ਨਾਮ ਤੋਂ ਇੱਕ ਨਵੀਂ ਪਲੇਲਿਸਟ ਮਿਲ ਜੂਗੀ, ਉਹਦੇ ਵਿੱਚ ਸਾਡੇ ਸਾਰੇ ਪੁਰਾਣੇ ਲੈਕਚਰਸ ਪਏ ਹੋਏ ਨੇ, ਠੀਕ ਹੈ? ਚਲੋ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਕਲਾਸ ਨੂੰ, ਜਿਸ ਦੇ ਵਿੱਚ ਅਸੀਂ ਆਧੁਨਿਕ ਕਾਲ ਦੀ ਕਵਿਤਾ ਦੇ ਬਾਰੇ ਦੇ ਵਿੱਚ ਹੀ ਗੱਲ ਕਰਾਂਗੇ। ਅਗਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ master cadre, U G C, R P S C, lecturer ਦੀ ਕੋਈ ਵੀ ਤਿਆਰੀ ਕਰਨਾ ਚਾਹੁੰਦਾ ਆ, ਤਾਂ ਤੁਸੀਂ ਮੈਨੂੰ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਨੰਬਰ ਨੋਟ ਕਰ ਲੈਣਾ, six two eight zero four nine two five six two, ਠੀਕ ਹੈ ਜੀ? ਇਹ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ ਜਾਂ ਕੋਈ ਵੀ ਰਜਿਸਟ੍ਰੇਸ਼ਨ ਦੇ ਰਿਗਾਰਡਿੰਗ ਕੁਐਰੀ ਹੈ, ਉਹਨੂੰ ਵੀ ਕਵਰ ਕਰ ਸਕਦੇ ਹੋ। ਓਕੇ, ਠੀਕ ਹੈ। ਤਾਂ ਅੱਜ ਅਸੀਂ ਹੁਣ ਕਿੱਥੋਂ ਦੀ ਸਟਾਰਟ ਕਰਾਂਗੇ? ਅਸੀਂ ਭਾਈ ਵੀਰ ਸਿੰਘ ਜੀ ਦਾ ਇੱਕ ਟੌਪਿਕ ਕਰ ਲਿਆ ਸੀ, ਪ੍ਰੋਫੈਸਰ ਪੂਰਨ ਸਿੰਘ ਜੀ ਦਾ ਇੱਕ ਟੌਪਿਕ ਕਰ ਲਿਆ ਸੀ, ਰਾਈਟ? ਤੇ ਅੱਜ ਤੋਂ ਅਸੀਂ ਅਗਲੇ ਆਧੁਨਿਕ ਕਵੀਆਂ ਦੇ ਵਿੱਚੋਂ ਦੀ ਸ਼ੁਰੂ ਕਰਾਂਗੇ, ਲਾਲਾ ਧਨੀ ਰਾਮ ਚਾਤਰਿਕ ਜੀ ਦੇ ਬਾਰੇ ਵਿੱਚ ਪੜਾਂਗੇ, ਠੀਕ ਹੈ ਜੀ? ਓਕੇ, ਹੁਣ ਜਿਹੜੇ ਪੰਜਾਬੀ ਕਵਿਤਾ ਦੇ ਵਿੱਚ ਸਲੋ ਆ ਰਹੀ ਹੈ ਆਵਾਜ਼, ਇੱਕ ਮਿੰਟ ਰੁਕੋ ਪਲੀਜ਼। ਨਹੀਂ, ਮੇਰੇ ਵੱਲੋਂ ਫੁੱਲ ਹੈ ਬੱਚਾ, ਇੱਕ ਵਾਰੀ ਤੁਸੀਂ ਆਪਦਾ ਮੋਬਾਈਲ ਤੋਂ ਜ਼ਰੂਰ ਚੈੱਕ ਕਰ ਲੈਣਾ, ਠੀਕ ਹੈ? ਹਾਂਜੀ, ਤਾਂ ਦੇਖੋ, ਜਦੋਂ ਆਪਾਂ ਆਧੁਨਿਕ ਕਵਿਤਾ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਵੀ ਪੀੜ੍ਹੀਆਂ ਹੁੰਦੀਆਂ, ਤਾਂ ਇਹ ਆਪਾਂ ਪਹਿਲੀ ਪੀੜ੍ਹੀ ਦੇ ਹੀ ਕਵੀ ਕਰ ਰਹੇ ਹਾਂ। ਜਿੱਦਾਂ ਅਸੀਂ ਭਾਈ ਵੀਰ ਸਿੰਘ ਜੀ ਕੀਤੇ ਸੀ, ਪ੍ਰੋਫੈਸਰ ਪੂਰਨ ਸਿੰਘ ਕੀਤੇ ਸੀ, ਇਹ ਹੈਗੇ ਆ ਪਹਿਲੀ ਪੀੜ੍ਹੀ ਦੇ ਕਵੀ। ਉਹਨਾਂ ਦੇ ਵਿੱਚੋਂ ਹੀ ਲਾਲਾ ਧਨੀ ਰਾਮ ਚਾਤਰਿਕ ਵੀ ਇੱਕ ਆਣਗੇ, ਰਾਈਟ? ਵੈਸੇ ਤਾਂ ਤੁਸੀਂ ਇਹ ਦੇਖੋ, ਜਦੋਂ ਅਸੀਂ ਭਾਈ ਵੀਰ ਸਿੰਘ ਜੀ ਦੀ ਗੱਲ ਕੀਤੀ ਸੀ ਜਾਂ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਗੱਲ ਕੀਤੀ ਸੀ, ਅਸੀਂ ਕਿਹਾ ਸੀ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਸਿਮਿਲੈਰਿਟੀਜ਼ ਨੇ ਜਦੋਂ ਵੀ ਉਹਨਾਂ ਨੇ ਬਤੌਰ ਕਵੀ ਕੰਮ ਕੀਤਾ। ਪਰ ਉੱਥੇ ਜਦੋਂ ਤੁਸੀਂ ਧਨੀ ਰਾਮ ਚਾਤਰਿਕ ਤੱਕ ਪਹੁੰਚਦੇ ਹੋ ਨਾ, ਤੀਸਰੇ ਕਵੀ ਤੱਕ, ਉਦੋਂ ਤੁਸੀਂ ਦੇਖੋਗੇ ਇਹਨਾਂ ਨੇ ਭਾਈ ਵੀਰ ਸਿੰਘ ਤੇ ਪੂਰਨ ਸਿੰਘ ਤੋਂ ਬਿਲਕੁਲ ਹੀ ਅਲੱਗ ਰੁਚੀਆਂ ਜਿਹੜੀਆਂ ਆ, ਉਹਨਾਂ ਦਾ ਪ੍ਰਭਾਵ ਕਬੂਲਿਆ ਸੀਗਾ, ਰਾਈਟ? ਤਾਂ ਉਹਨਾਂ ਦੀ ਮਹਾਨਤਾ ਕਿਸ ਗੱਲ ਦੀ ਹੈ ਬਈ ਇਹ ਵੀ ਪਹਿਲੀ ਪੀੜ੍ਹੀ ਦੇ ਪ੍ਰਤੀਨਿਧ ਕਵੀਆਂ ਦੇ ਵਿੱਚੋਂ ਮੰਨੇ ਜਾਣਗੇ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਕਿਹੜੀਆਂ ਦੋ ਚੀਜ਼ਾਂ ਦੇ ਉੱਪਰ ਧਿਆਨ ਦਿੱਤਾ? ਇੱਕ ਤਾਂ ਉਹਨਾਂ ਨੇ ਨਿਰੋਲ ਪੰਜਾਬੀ ਜੀਵਨ ਨੂੰ ਆਪਣੀਆਂ ਰਚਨਾਵਾਂ ਦੇ ਪੇਸ਼ ਕੀਤਾ ਤੇ ਨਾਲ ਦੀ ਨਾਲ ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬੀ ਸੱਭਿਆਚਾਰ ਨੂੰ ਵੀ ਰਚਨਾਵਾਂ ਦਾ ਵਿਸ਼ਾ ਬਣਾਇਆ ਸੀ, ਠੀਕ ਹੈ? ਅਸੀਂ ਜਦੋਂ ਭਾਈ ਵੀਰ ਸਿੰਘ ਜੀ ਕੀਤਾ ਸੀ, ਅਸੀਂ ਦੇਖਿਆ ਸੀ ਉਹਨਾਂ ਦੀਆਂ ਜ਼ਿਆਦਾਤਰ ਰਚਨਾਵਾਂ ਧਾਰਮਿਕ ਹੈ, ਹੈਨਾ, ਜਾਂ ਫਿਰ ਉਹਨਾਂ ਨੇ ਕੁਦਰਤ ਦੇ ਵਰਤਾਰਿਆਂ ਦੇ ਬਾਰੇ ਵਿੱਚ ਜ਼ਿਆਦਾ ਕਵਿਤਾਵਾਂ ਲਿਖੀਆਂ। ਉੱਥੇ ਜਦੋਂ ਤੁਸੀਂ ਆ ਜਾਂਦੇ ਹੋ ਧਨੀ ਰਾਮ ਚਾਤਰਿਕ ਜੀ ਦੇ ਉੱਪਰ, ਤਾਂ ਉਹਨਾਂ ਦੀਆਂ ਰਚਨਾਵਾਂ ਦੇ ਵਿੱਚ ਤੁਹਾਨੂੰ ਸਮਾਜਿਕ ਰੰਗ ਵੀ ਮਿਲੂਗਾ, ਯਾਨੀ ਕਿ ਜੇ ਕੋਈ ਸਮਾਜਿਕ ਬੁਰਾਈਆਂ ਹੈਗੀਆਂ ਤਾਂ ਉਹਨਾਂ ਦੇ ਅਗੇਂਸਟ ਵੀ ਜਾਣਗੇ, ਵਿਅੰਗ ਵੀ ਕਸਣਗੇ ਤੇ ਨਾਲ ਦੇ ਨਾਲ ਧਾਰਮਿਕ ਵਿਚਾਰ ਵੀ ਤੁਹਾਨੂੰ ਇਹਨਾਂ ਦੀਆਂ ਰਚਨਾਵਾਂ 'ਚ ਮਿਲਣਗੇ, ਯਾਨੀ ਕਿ ਦੋਨੋਂ ਹੋ ਗਏ। ਪਰ ਹੁਣ ਇੱਥੇ ਫਰਕ ਕੀ ਹੈ ਫਿਰ? ਭਾਈ ਵੀਰ ਸਿੰਘ ਤੇ ਪ੍ਰੋਫੈਸਰ ਪੂਰਨ ਸਿੰਘ ਨਾਲੋਂ ਧਨੀ ਰਾਮ ਚਾਤਰਿਕ ਦਾ ਫਰਕ ਕੀ ਹੈ? ਉਹਨਾਂ ਦੋਨਾਂ ਨੇ ਜਦੋਂ ਵੀ ਆਪਣੀ ਰਚਨਾ ਕੀਤੀ ਸੀ, ਉਹ ਕਿੱਦਾਂ ਦੀ ਸੀ? ਅਧਿਆਤਮਕ ਰਚਨਾਵਾਂ ਸੀ ਉਹਨਾਂ ਦੀਆਂ, ਰਹੱਸਵਾਦੀ ਰਚਨਾਵਾਂ ਸੀ, ਹੈ ਨਾ? ਭਾਈ ਵੀਰ ਸਿੰਘ ਜੀ ਦੇ ਤਾਂ ਖਾਸ ਕਰਕੇ।
ਉੱਥੇ ਜਦੋਂ ਤੁਸੀਂ ਧਨੀ ਰਾਮ ਚਾਤਰਿਕ ਦੀ ਗੱਲ ਕਰਦੇ ਹੋ ਤਾਂ ਇਹਨਾਂ ਨੇ ਕੀ ਕੀਤਾ ਸੀਗਾ? ਲੌਕਿਕ ਤੇ ਰਵਾਇਤੀ, ਇਹਨਾਂ ਦੋ ਤਰੀਕਿਆਂ ਦੀਆਂ ਜਿਹੜੀਆਂ ਰਚਨਾਵਾਂ ਆ ਉਹ ਪੇਸ਼ ਕੀਤੀਆਂ ਸੀਗੀਆਂ। ਸਮਝ ਗਏ? ਤਾਂ ਇਹਦਾ ਮਤਲਬ ਕਿ ਉਹਨਾਂ ਦੋਨਾਂ ਨਾਲੋਂ ਅਲੱਗ ਜਾ ਕੇ ਇਹਨਾਂ ਨੇ ਆਪਣੀਆਂ ਰਚਨਾਵਾਂ ਜਿਹੜੀਆਂ ਉਹ ਕੀਤੀਆਂ ਸੀ। ਓਕੇ ਜੀ, ਠੀਕ ਹੈ। ਹੁਣ ਅੱਗੇ ਆਪਾਂ, ਅੱਛਾ ਦੇਖੋ, ਅੱਜ ਆਪਾਂ ਕੀ ਕਰ ਰਹੇ ਆ, ਜਦੋਂ ਅਸੀਂ ਧਨੀ ਰਾਮ ਚਾਤਰਿਕ ਕਰ ਰਹੇ ਆ ਤੇ ਪਿਛਲੇ ਦੋ ਕਵੀ ਵੀ ਅਸੀਂ ਨਾਲ ਨਾਲ ਕਰੀ ਜਾ ਰਹੇ ਆ, ਉਹਦੇ ਨਾਲ ਥੋੜੀ ਥੋੜੀ ਰਿਵੀਜ਼ਨ ਵੀ ਹੁੰਦੀ ਜਾਊਗੀ। ਓਕੇ, ਇਹਨਾਂ ਨੇ ਜਦੋਂ ਧਰਮ ਦੀਆਂ ਕੀਮਤਾਂ ਦੇਖੀਆਂ ਜਿਹੜੀਆਂ ਪਹਿਲਾਂ ਤੋਂ ਪ੍ਰਚਲਿਤ ਸੀਗੀਆਂ, ਇਹਨਾਂ ਨੇ ਉਹਦੇ ਵਿੱਚੋਂ ਵੀ ਸਿੱਖਿਆ ਲੈਣ ਦੀ ਕੋਸ਼ਿਸ਼ ਕੀਤੀ, ਸਦਾਚਾਰਕ ਸਿੱਖਿਆ। ਠੀਕ ਹੈ ਜੀ, ਓਕੇ। ਹੁਣ ਜਿਹੜਾ ਇਹਨਾਂ ਨੇ ਕਵਿਤਾਵਾਂ ਨੂੰ ਲਿਖਣਾ ਸਟਾਰਟ ਕੀਤਾ ਸੀ, ਜਾਂ ਤੁਸੀਂ ਕਹਿ ਲਓ ਬਤੌਰ ਜਦੋਂ ਇਹ ਸਾਹਿਤਕਾਰ ਸਾਡੇ ਸਾਹਮਣੇ ਆਉਂਦੇ ਆ ਤਾਂ ਇਹ ਕਿੱਥੋਂ ਦੀ ਆਪਣੀ ਸਟਾਰਟਿੰਗ ਕਰਦੇ ਆ ਸਾਹਿਤਕਾਰੀ ਦੀ? ਸਭ ਤੋਂ ਪਹਿਲਾਂ ਇਹਨਾਂ ਨੇ ਕਿੱਸੇ ਲਿਖੇ ਸੀ। ਇਹ ਵਾਲਾ ਪ੍ਰਸ਼ਨ ਆਂਦਾ ਹੁੰਦਾ ਹੈ ਕਿ ਧਨੀ ਰਾਮ ਚਾਤਰਿਕ ਨੇ ਆਪਣੀ ਕਵਿਤਾ ਦਾ ਆਰੰਭ ਕਿੱਥੋਂ ਕੀਤਾ? ਤਾਂ ਤੁਹਾਡਾ ਜਵਾਬ ਕੀ ਹੋਣਾ ਚਾਹੀਦਾ ਆ? ਇਹ ਇਹਨਾਂ ਨੇ ਕੀਤਾ ਕਿੱਸਿਆਂ ਤੋਂ। ਠੀਕ ਹੈ, ਕਿੱਸੇ ਦਾ ਨਾਮ ਜੀ ਭਰਥਰੀ ਹਰੀ ਤੇ ਨਲ ਦਮਯੰਤੀ। ਤਾਂ ਹੁਣ ਇੱਥੋਂ ਦੀ ਹੋਰ ਕਿਹੜਾ ਪ੍ਰਸ਼ਨ ਆ ਸਕਦਾ ਹੈ? ਤੁਹਾਨੂੰ ਉੱਪਰ ਦੋਨੋਂ ਰਚਨਾਵਾਂ ਦੇ ਦੇਣਗੇ ਤੇ ਪੁੱਛ ਲੈਣਗੇ ਕਿ ਧਨੀ ਰਾਮ ਚਾਤਰਿਕ ਦੀਆਂ ਇਹਨਾਂ ਦੋਨੋਂ ਰਚਨਾਵਾਂ ਦੀ ਵਿਧਾ ਕਿਹੜੀ ਹੈ। ਠੀਕ ਹੈ ਜੀ, ਤਾਂ ਇਹ ਤੁਸੀਂ ਯਾਦ ਰੱਖੋਗੇ, ਇਹ ਹੈਗੇ ਸੀ ਇਹਦੇ ਕਿੱਸੇ, ਇਹਦੇ ਪਹਿਲੇ ਕਿੱਸੇ, ਰਾਈਟ। ਫਿਰ ਇਸ ਤੋਂ ਬਾਅਦ ਇਹਨਾਂ ਨੇ ਬੜਾ ਜ਼ਿਆਦਾ ਪ੍ਰਭਾਵ ਲਿਆ ਕਾਲੀਦਾਸ ਤੋਂ, ਹਨਾ। ਤਾਂ ਜਿਵੇਂ ਤੁਹਾਨੂੰ ਪਤਾ ਹੈ ਕਿ ਉਹ ਕਿੱਦਾਂ ਦੇ ਪਰਸਨ ਸੀਗੇ ਜਿਨ੍ਹਾਂ ਨੇ ਹਿੰਦੀ ਦੀਆਂ ਰਚਨਾਵਾਂ ਜ਼ਿਆਦਾ ਲਿਖੀਆਂ। ਤਾਂ ਜਦੋਂ ਧਨੀ ਰਾਮ ਚਾਤਰਿਕ ਉਹਨਾਂ ਨੂੰ ਸੁਣਦੇ ਸੀਗੇ, ਉਹਨਾਂ ਨੂੰ ਪੜ੍ਹਦੇ ਸੀਗੇ, ਤਾਂ ਉਹਨਾਂ ਦਾ ਪ੍ਰਭਾਵ ਆਇਆ। ਇਸ ਕਰਕੇ ਇਹਨਾਂ ਨੇ ਵੀ ਆਪਣੀਆਂ ਰਚਨਾਵਾਂ ਦੇ ਵਿੱਚ ਸਦਾਚਾਰਕ ਰੰਗ ਤੇ ਹਿੰਦਵਾਨੀ ਰੰਗ, ਇਹ ਦੋਨੋਂ ਹੀ ਰੰਗ ਆਪਣੀਆਂ ਰਚਨਾਵਾਂ ਦੇ ਵਿੱਚ ਇਹਨਾਂ ਨੇ ਭਰੇ ਨੇ। ਸਮਝ ਗਏ ਜੀ? ਓਕੇ। ਫਿਰ ਇਸ ਤੋਂ ਬਾਅਦ ਇਹਨਾਂ ਨੇ ਪੰਜਾਬੀ ਸਭਾ, ਆਪਾਂ ਵੈਸੇ ਜਦੋਂ ਮਾਸਟਰ ਕੇਡਰ ਦਾ ਤਿਆਰੀ ਕੀਤੀ ਸੀ ਉਦੋਂ ਅਸੀਂ ਪੰਜਾਬੀ ਸਭਾ ਨੂੰ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਕਵਰ ਕੀਤਾ ਸੀਗਾ, ਅਗਰ ਤੁਹਾਨੂੰ ਯਾਦ ਹੋਏਗਾ, ਰਾਈਟ। ਤਾਂ ਇਹਨਾਂ ਨੇ ਵੀ ਪੰਜਾਬੀ ਸਭਾ ਦੇ ਵਿੱਚ ਬਹੁਤ ਹੀ ਇੰਪੋਰਟੈਂਟ ਰੋਲ ਪਲੇ ਕੀਤਾ। ਅੱਛਾ, ਹੁਣ ਤੁਹਾਡੇ ਵਿੱਚੋਂ ਅਗਰ ਕਿਸੇ ਸਟੂਡੈਂਟ ਨੂੰ ਇਹ ਯਾਦ ਹੈ ਕਿ ਪੰਜਾਬੀ ਸਭਾ ਨੂੰ ਤਿਆਰ ਕਰਨ ਦੇ ਵਿੱਚ ਕਿੰਨਾ ਕਿੰਨਾ ਦਾ ਯੋਗਦਾਨ ਰਿਹਾ ਆ, ਤਾਂ ਇਹ ਮੈਨੂੰ ਜ਼ਰੂਰ ਦੱਸਣਾ, ਠੀਕ ਹੈ ਜੀ। ਫਿਰ ਇਹਨਾਂ ਨੇ ਕਵੀ ਦਰਬਾਰਾਂ ਦੇ ਵਿੱਚ ਵੀ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਤਾਂ ਕੀ ਆਪਾਂ ਇਹ ਕਹਿ ਸਕਦੇ ਹਾਂ ਕਿ ਸਟੇਜੀ ਕਵਿਤਾ ਦੇ ਵਿੱਚ ਵੀ ਧਨੀ ਰਾਮ ਚਾਤਰਿਕ ਦੀ ਦਾ ਇੰਪੋਰਟੈਂਟ ਰੋਲ ਰਹੇਗਾ? ਬਿਲਕੁਲ ਸਹੀ ਕਿਹਾ। ਤੇ ਜੇਕਰ ਆਪਾਂ ਇਹਨਾਂ ਦੇ ਪਹਿਲੇ ਕਾਵਿ ਸੰਗ੍ਰਹਿ ਨੂੰ ਦੇਖੀਏ, ਕਿਹੜੇ ਵਾਲਾ ਜਿਸ ਨੇ ਇਹਨਾਂ ਦੀਆਂ ਰਚਨਾਵਾਂ ਨੂੰ ਸਿਖਰ ਤੇ ਲਿਆਂਦਾ। ਵੈਸੇ ਜਦੋਂ ਆਪਾਂ ਧਨੀ ਰਾਮ ਚਾਤਰਿਕ ਪੜ੍ਹਦੇ ਹਾਂ, ਅਸੀਂ ਕੀ ਦੇਖਦੇ ਹੁੰਦੇ ਹਾਂ ਕਿ ਇਹਨਾਂ ਦੇ ਸਾਹਿਤ ਦੀਆਂ ਰਚਨਾਵਾਂ ਨੂੰ ਅਸੀਂ ਦੋ ਹਿੱਸਿਆਂ ਦੇ ਵਿੱਚ ਵੰਡ ਦਿੰਦੇ ਹਾਂ। ਇੱਕ ਤਾਂ ਉਹ ਵਾਲੀਆਂ ਰਚਨਾਵਾਂ ਜਿਹੜੀਆਂ ਇਹਨਾਂ ਨੇ ਚੰਦਨਵਾੜੀ ਤੋਂ ਪਹਿਲਾਂ ਲਿਖੀਆਂ, ਤੇ ਇੱਕ ਉਹ ਰਚਨਾਵਾਂ ਜਿਹੜੀਆਂ ਇਹਨਾਂ ਨੇ ਚੰਦਨਵਾੜੀ ਤੋਂ ਬਾਅਦ ਲਿਖੀਆਂ। ਹਾਲੇ ਵੀ ਆਵਾਜ਼ ਘੱਟ ਆ ਰਹੀ ਆ, ਇੱਕ ਮਿੰਟ ਰੁਕੋ ਪਲੀਜ਼।
ਵੇਟ ਕਰਨਾ ਇੱਕ ਵਾਰ, ਹੁਣ ਦੱਸਣਾ, ਠੀਕ ਹੈ? ਅਗਰ ਹੁਣ ਆਵਾਜ਼ ਸੈੱਟ ਹੋ ਗਈ ਹੈ ਤਾਂ ਮੈਨੂੰ ਦੱਸ ਦੇਣਾ ਇੱਕ ਵਾਰ। ਓਕੇ, ਚਲੋ ਅੱਗੇ ਚੱਲੀਏ ਆਪਾਂ। ਤਦ ਤੱਕ ਬਾਕੀ ਸਟੂਡੈਂਟਸ ਨੂੰ ਇੱਕ ਵਾਰੀ ਦੱਸ ਦੇਣਾ, ਆਵਾਜ਼ ਠੀਕ ਆ ਰਹੀ ਹੈ ਨਾ ਸਾਰਿਆਂ ਨੂੰ? ਓਕੇ, ਤਾਂ ਆਪਾਂ ਕੀ ਕਹਿੰਦੇ ਆ ਕਿ ਜਦੋਂ ਨਾ ਧਨੀ ਰਾਮ ਚਾਤਰਿਕ ਦੀਆਂ ਤੁਸੀਂ ਰਚਨਾਵਾਂ ਨੂੰ ਹਿੱਸਿਆਂ ਵਿੱਚ ਵੰਡਣਾ ਹੈ, ਤਾਂ ਤੁਸੀਂ ਚੰਦਨਵਾੜੀ ਨੂੰ ਸੈਂਟਰ ਪੁਆਇੰਟ ਮੰਨ ਕੇ ਚੱਲਣਾ ਹੈ। ਉਹਦੇ ਤੋਂ ਪਹਿਲਾਂ ਦੀਆਂ ਰਚਨਾਵਾਂ ਇਹਨਾਂ ਦੀਆਂ ਇੰਨੀਆਂ ਖਾਸ ਨਹੀਂ ਸੀ, ਪਰ ਚੰਦਨਵਾੜੀ ਇਹਨਾਂ ਦੀਆਂ ਰਚਨਾਵਾਂ 'ਚ ਬਿਲਕੁਲ ਟਰਨਿੰਗ ਪੁਆਇੰਟ ਲੈ ਕੇ ਆਏਗੀ ਤੇ ਉਸ ਤੋਂ ਬਾਅਦ ਦੀਆਂ ਜਿਹੜੀਆਂ ਰਚਨਾਵਾਂ ਉਹਨਾਂ ਨੂੰ ਇਹਨਾਂ ਦੀਆਂ ਸ਼ਾਹਕਾਰ ਰਚਨਾਵਾਂ ਦੇ ਵਿੱਚ ਮੰਨਿਆ ਜਾਂਦਾ ਹੈ। ਜਿਵੇਂ ਕਿ ਆਪਾਂ ਗੱਲ ਕਰਦੇ ਹਾਂ ਕੇਸਰ ਕਿਆਰੀ ਦੀ, ਨਵਾਂ ਜਹਾਨ ਦੀ, ਸੂਫੀ ਖਾਨਾ ਦੀ, ਇਹ ਸਾਰੇ ਇਹਨਾਂ ਦੇ ਇੰਪੋਰਟੈਂਟ ਕਾਵਿ ਸੰਗ੍ਰਹਿ ਹੈਗੇ ਨੇ। ਓਕੇ, ਇਸ ਤੋਂ ਬਿਨਾ ਜੇਕਰ ਆਪਾਂ ਚੰਦਨਵਾੜੀ ਦੀ ਵੀ ਗੱਲ ਕਰਦੇ ਹਾਂ ਤਾਂ ਇਹ ਚਾਰੇ ਜਿਹੜੀਆਂ ਰਚਨਾਵਾਂ ਇਹ ਤੁਹਾਨੂੰ ਐਸੇ ਕਾਲ ਦੀਆਂ ਮਿਲਣਗੀਆਂ, ਯਾਨੀ ਕਿ ਇਹ ਵੀ ਆਧੁਨਿਕ ਕਾਲ ਦੇ ਵਿੱਚ ਹੀ ਇਹਨਾਂ ਨੇ ਰਚੀਆਂ ਸੀ ਧਨੀ ਰਾਮ ਚਾਤਰਿਕ ਨੇ। ਓਕੇ, ਠੀਕ ਹੈ। ਹੁਣ ਜਦੋਂ ਤੁਸੀਂ ਇਹਨਾਂ ਦੇ ਕਾਵਿ ਸੰਗ੍ਰਹਿ ਦੇਖਦੇ ਹੋ ਜਾਂ ਜਦੋਂ ਤੁਸੀਂ ਇਹਨਾਂ ਦੀਆਂ ਕਵਿਤਾਵਾਂ ਦੇਖਦੇ ਹੋ, ਉਹਦੇ ਤੁਹਾਨੂੰ ਕਿੰਨੇ ਪੱਖ ਨਜ਼ਰ ਆਣਗੇ? ਤਾਂ ਯਾਦ ਰੱਖਣਾ ਹੈ ਕਿ ਧਨੀ ਰਾਮ ਚਾਤਰਿਕ ਦੀਆਂ ਕਵਿਤਾਵਾਂ ਦੇ ਤੁਹਾਨੂੰ ਛੇ ਪੱਖ ਹੈ ਜਿਹੜੇ ਇੰਪੋਰਟੈਂਟ ਨਜ਼ਰ ਆਣੇ ਹੈ, ਤੇ ਇਹ ਵਾਲੇ ਛੇ ਪੱਖ ਜਿਹੜੇ ਨੇ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਣੇ ਚਾਹੀਦੇ ਨੇ, ਇੰਪੋਰਟੈਂਟ ਹੈ, ਠੀਕ ਹੈ। ਪਹਿਲੀ ਗੱਲ, ਇਹਨਾਂ ਨੇ ਪੰਜਾਬੀ ਜੀਵਨ ਦਾ ਪ੍ਰਗਟਾਅ ਕੀਤਾ। ਅਸੀਂ ਪਹਿਲਾਂ ਹੀ ਦੇਖ ਲਿਆ ਸੀ ਕਿ ਪੰਜਾਬੀ ਸੱਭਿਅਤਾ ਦੇ ਬਾਰੇ, ਪੰਜਾਬੀ ਸੱਭਿਆਚਾਰ ਦੇ ਬਾਰੇ ਜਾਂ ਫਿਰ ਪੰਜਾਬ ਦੇ ਵਿਰਸੇ ਬਾਰੇ ਇਹਨਾਂ ਨੇ ਕਾਫੀ ਜ਼ਿਆਦਾ ਲਿਖਿਆ ਹੈ। ਇਹਦਾ ਮਤਲਬ ਪਹਿਲਾ ਪੱਖ ਤਾਂ ਇਹੀ ਹੋ ਗਿਆ ਪੰਜਾਬੀ ਜੀਵਨ ਵਾਲਾ। ਫਿਰ ਭਾਈ ਵੀਰ ਸਿੰਘ ਜੀ ਦੀ ਤਰ੍ਹਾਂ ਇਹਨਾਂ ਨੇ ਕੁਦਰਤ ਦਾ ਵਰਣਨ ਕੀਤਾ, ਠੀਕ ਹੈ। ਫਿਰ ਇਸ ਤੋਂ ਬਾਅਦ ਆਪਾਂ ਦੇਖਿਆ ਸੀ ਨਾ ਕਿ ਇਹਨਾਂ ਨੇ ਸਮਾਜਵਾਦੀ ਰਚਨਾਵਾਂ ਕੀਤੀਆਂ, ਇੱਕ ਸਮਾਜਿਕ ਪੱਖ ਆਊਗਾ ਇਹਨਾਂ ਦੀਆਂ ਰਚਨਾਵਾਂ 'ਚ, ਤਾਂ ਇਹਨਾਂ ਨੇ ਉਹਦੇ ਵਾਸਤੇ ਕੀ ਕੀਤਾ? ਬਿਲਕੁਲ ਕੌਮੀ ਯਾਨੀ ਕਿ ਨੈਸ਼ਨਲ ਲੈਵਲ ਦੇ ਜਿਹੜੇ ਏਕਤਾ ਵਾਲੇ ਭਾਵ ਨੇ ਉਹ ਆਪਦੀਆਂ ਰਚਨਾਵਾਂ 'ਚ ਦਿਖਾਏ ਹੈ। ਗੁਲਾਮੀ ਦੇ ਪ੍ਰਤੀ ਜਿਹੜੀ ਇਹਨਾਂ ਦੇ ਮਨ ਦੇ ਵਿੱਚ ਨਫ਼ਰਤ ਸੀਗੀ ਉਹਨੂੰ ਇਹਨਾਂ ਨੇ ਦਿਖਾਇਆ ਤੇ ਦੇਸ਼ ਦੇ ਲੋਕਾਂ ਨੂੰ ਕੀ ਕੀਤਾ ਫਿਰ? ਜਾਗਰੂਕ ਕੀਤਾ, ਠੀਕ ਹੈ। ਫਿਰ ਇਹ ਵੀ ਆਪਾਂ ਦੇਖਿਆ ਕਿ ਧਾਰਮਿਕ ਰਚਨਾਵਾਂ ਵੀ ਇਹਨਾਂ ਨੇ ਕੀਤੀਆਂ, ਪਰ ਕਿੰਨਾ ਵਰਗੀਆਂ? ਰਹੱਸਵਾਦੀ ਨਹੀਂ ਹੈ, ਨਾ ਇਹ ਭਾਈ ਵੀਰ ਸਿੰਘ ਜੀ ਵਰਗੀਆਂ, ਨਾ ਹੀ ਪ੍ਰੋਫੈਸਰ ਪੂਰਨ ਸਿੰਘ ਜੀ ਵਰਗੀਆਂ। ਇਹ ਬਿਲਕੁਲ ਲੌਕਿਕ ਤਰੀਕੇ ਨਾਲ ਲਿਖਦੇ ਨੇ, ਤਾਂ ਹੀ ਇਹਨਾਂ ਨੂੰ ਕਿਹਾ ਜਾਂਦਾ ਹੈ ਕਿ ਇਹ ਲੋਕਾਂ ਦਾ ਕਵੀ ਸੀਗਾ, ਆਮ ਲੋਕਾਂ ਦਾ, ਧਨੀ ਰਾਮ ਚਾਤਰਿਕ, ਠੀਕ ਹੈ। ਤੇ ਇਹਨਾਂ ਦੀ ਰਚਨਾਵਾਂ ਸਾਨੂੰ ਮਿਲੇਗੀ ਸਦਾਚਾਰਕ ਸਿੱਖਿਆ। ਫਿਰ ਇਹਨਾਂ ਨੇ ਰਵਾਇਤੀ ਪਰੰਪਰਾ ਦੇ ਅਨੁਸਾਰ ਵੀ ਆਪਣੀਆਂ ਰਚਨਾਵਾਂ ਕੀਤੀਆਂ ਤੇ ਉਹਨਾਂ ਦੇ ਵਿੱਚ ਰੋਮਾਂਸ ਵਗੈਰਾ ਨੂੰ ਵੀ ਲਿਆਂਦਾ। ਓਕੇ, ਫਿਰ ਜੇ ਆਪਾਂ ਇਹਦੇ ਛੰਦ ਪ੍ਰਬੰਧ ਦੀ ਗੱਲ ਕਰੀਏ ਤਾਂ ਦੇਖੋ ਭਈ ਸਿੱਧੀ ਜੀ ਗੱਲ ਹੈ, ਜਿਵੇਂ ਆਪਾਂ ਕਿਹਾ ਸੀ ਨਾ ਪ੍ਰੋਫੈਸਰ ਪੂਰਨ ਸਿੰਘ ਜਿਹੜੇ ਸੀਗੇ ਉਹ ਛੰਦਾਬੰਦੀ ਤੋਂ ਬਿਲਕੁਲ ਮੁਕਤ ਲਿਖਦੇ ਸੀ, ਹੈਨਾ? ਪਰ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਇਹ ਖਾਸੀਅਤ ਹੈ ਕਿ ਜੇ ਤੁਸੀਂ ਰੂਪਕ ਪੱਖ ਤੋਂ ਦੇਖੋਗੇ ਤਾਂ ਇਹ ਬਿਲਕੁਲ ਛੰਦ ਪ੍ਰਬੰਧ ਦੇ ਵਿੱਚ ਬੱਝ ਕੇ ਕੰਮ ਕਰਦੇ ਆ। ਓਕੇ, ਕੌਣ? ਧਨੀ ਰਾਮ ਚਾਤਰਿਕ। ਇਹਨਾਂ ਨੇ ਰਾਗ, ਲੈ ਤੇ ਤਾਲ ਇਹਨਾਂ ਦਾ ਵੀ ਖਿਆਲ ਰੱਖਿਆ। ਸਟੇਜੀ ਕਵਿਤਾ ਤੇ ਆਧੁਨਿਕ ਗੁਣ ਯਾਨੀ ਕਿ ਜਿਹੜੇ ਨਵੇਂ ਗੁਣ ਆ ਰਹੇ ਸੀਗੇ, ਹਨਾ, ਇਹਨਾਂ ਦੋਨਾਂ ਦੇ ਹੀ ਵਿੱਚ ਇਹਨਾਂ ਨੇ ਵਧੀਆ ਕੰਮ ਕੀਤਾ ਸੀ। ਓਕੇ, ਫਿਰ ਅਗਲੀ ਜਿਹੜਾ ਨੈਕਸਟ ਕੁਐਸਚਨ ਆਂਦਾ, ਉਹ ਕੀ ਆਊਗਾ ਕਿ ਇਹਨਾਂ ਦੇ ਵਿੱਚੋਂ ਕਿਹੜੀ ਰਚਨਾ ਹੈ ਜਿਹਦੇ ਵਿੱਚ ਚਾਤ੍ਰਿਕ ਨੇ ਜਿਹੜੀ ਪਰੰਪਰਾਗਤ ਕਥਾ ਸੀ ਉਸ ਨੂੰ ਬਿਰਤਾਂਤਕ ਰੂਪ ਦੇ ਵਿੱਚ ਦਿਖਾਇਆ ਹੈਗਾ? ਉਹ ਕਵਿਤਾ ਦੇ ਰੂਪ ਦੇ ਵਿੱਚ ਹੈ, ਕਾਵ ਰੂਪ ਦੇ ਵਿੱਚ ਹੀ ਹੈ, ਪਰ ਉਹਦੇ ਵਿੱਚ ਵੀ ਇਹਨੇ ਬਿਰਤਾਂਤ ਨੂੰ ਪੇਸ਼ ਕਰਤਾ, ਜਿਸ ਤਰ੍ਹਾਂ ਕਿ ਆਪਾਂ ਵਾਰਤਕ ਦੇ ਵਿੱਚ ਦੇਖਦੇ ਹਾਂ। ਤਾਂ ਉੱਥੇ ਤੁਸੀਂ ਆਨਸਰ ਕਰਨਾ ਹੈ ਨੂਰ ਜਹਾਂ ਬਾਦਸ਼ਾਹ ਬੇਗਮ, ਠੀਕ ਹੈ। ਤਾਂ ਇਹ ਜਿਹੜੀ ਨੂਰ ਜਹਾਂ ਵਾਲੀ ਇੱਕ ਸਟੋਰੀ ਹੈ, ਇਹ ਬਿਲਕੁਲ ਪਰੰਪਰਾਗਤ ਸਟੋਰੀ ਹੈਗੀ ਹੈ। ਇਹਨੂੰ ਇਹਨੇ ਕੀ ਕੀਤਾ ਸਾ? ਨਵੇਂ ਤਰੀਕੇ ਦੇ ਨਾਲ ਬਿਰਤਾਂਤਕ ਰੂਪ ਦੇ ਵਿੱਚ ਬੰਨ ਦਿੱਤਾ ਸੀ, ਠੀਕ ਹੈ। ਤਾਂ ਇਹ ਵਾਲਾ ਕੁਐਸਚਨ ਵੀ ਆਪਾਂ ਯਾਦ ਰੱਖਣਾ ਹੈ। ਓਕੇ, ਫਿਰ ਇਸ ਤੋਂ ਬਾਅਦ ਇਹਦੀ ਕਵਿਤਾ ਦੀ ਇੱਕ ਹੋਰ ਖਾਸੀਅਤ ਹੈ, ਉਹ ਕੀ ਹੈ? ਸੂਫੀ ਪ੍ਰਭਾਵ, ਯਾਨੀ ਕਿ ਇਹਨੇ ਸੂਫੀ ਪ੍ਰਭਾਵਾਂ ਨੂੰ ਕਬੂਲਿਆ ਹੈਗਾ ਆ। ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਾਫੀਆਂ ਦੀ, ਗਜ਼ਲਾਂ ਦੀ, ਠੀਕ ਹੈ, ਐਦਾਂ ਦੀਆਂ ਜਿਹੜੀਆਂ ਰਚਨਾਵਾਂ ਇਹ ਚਾਤ੍ਰਿਕ ਨੇ ਲਿਖੀਆਂ ਸੀ। ਤੇ ਇਹੋ ਜਿਹੀਆਂ ਰਚਨਾਵਾਂ ਵਿੱਚ, ਮਤਲਬ ਚਾਤ੍ਰਿਕ ਦੀਆਂ ਕਾਫੀਆਂ ਤੇ ਗਜ਼ਲਾਂ ਦੇ ਵਿੱਚ ਤੁਹਾਨੂੰ ਸੂਫੀ ਪ੍ਰਭਾਵ ਵੀ ਨਜ਼ਰ ਆਊਗਾ, ਠੀਕ ਹੈ। ਪਰ ਇਹਨੇ ਜਦੋਂ ਬੋਲੀ ਲਿਖੀ, ਬਿਲਕੁਲ ਪੰਜਾਬੀ ਦੀ ਠੇਠ ਤੇ ਮੁਹਾਵਰੇਦਾਰ ਸ਼ਬਦਾਵਲੀ ਵਾਲੀ ਬੋਲੀ ਦਾ ਯੂਜ਼ ਕੀਤਾ, ਠੀਕ ਹੈ। ਤਾਂ ਇਹ ਸੀ ਜੀ ਧਨੀ ਰਾਮ ਚਾਤ੍ਰਿਕ। ਅੱਗੇ ਅਸੀਂ ਗੱਲ ਕਰਦੇ ਹਾਂ ਲਾਲਾ ਕਿਰਪਾ ਸਾਗਰ ਦੀ। ਤਾਂ ਲਾਲਾ ਕਿਰਪਾ ਸਾਗਰ ਵੀ ਐਸੇ ਪੀੜ੍ਹੀ ਦੇ ਹੀ ਪ੍ਰਤੀਨਿਧ ਕਵੀ ਹੋਣਗੇ, ਯਾਨੀ ਕਿ ਪਹਿਲੀ ਪੀੜ੍ਹੀ ਦੇ। ਤੇ ਆਪਾਂ ਗੱਲ ਕਰ ਰਹੇ ਹਾਂ ਉਹਨਾਂ ਦੇ ਆਧੁਨਿਕ ਟਾਈਮ ਦੇ ਵਿੱਚ ਕਿਹੜੀਆਂ-ਕਿਹੜੀਆਂ ਰਚਨਾਵਾਂ ਆਈਆਂ। ਸਭ ਤੋਂ ਪਹਿਲੀ ਚੀਜ਼ ਜਿਹੜਾ ਤੁਹਾਡੇ ਸਾਹਮਣੇ ਕੁਐਸਚਨ ਆਏਗਾ, ਉਹ ਕੀ ਹੈ? ਹੇਠਾਂ ਦੇ ਵਿੱਚੋਂ ਕਿਹੜੇ ਰਾਈਟਰਸ ਹੈਗੇ ਨੇ ਜਿਨ੍ਹਾਂ ਨੇ ਲਮੇਰੀ ਬਿਰਤਾਂਤਕ ਕਵਿਤਾ ਨੂੰ ਸਭ ਤੋਂ ਲੰਮਾ ਮਤਲਬ ਲਿਖਣ ਦੇ ਵਿੱਚ ਪੰਜਾਬੀ 'ਚ ਸ਼ੁਰੂਆਤ ਕੀਤੀ ਹੈ? ਤਾਂ ਉਹ ਸੀਗੇ ਲਾਲਾ ਕਿਰਪਾ ਸਾਗਰ, ਠੀਕ ਹੈ। ਤਾਂ ਇਹਦੇ ਤੇ ਸਾਨੂੰ ਉਹਨਾਂ ਦੀ ਨਿਪੁੰਨਤਾ ਦਾ ਵੀ ਪਤਾ ਚੱਲ ਜਾਂਦਾ ਹੈ। ਓਕੇ, ਫਿਰ ਅਗਲਾ ਪ੍ਰਸ਼ਨ ਆਏਗਾ, ਲਾਲਾ ਕਿਰਪਾ ਸਾਗਰ ਦੀ ਰਚਨਾ ਲక్ష్ਮੀ ਦੇਵੀ ਦੀ ਵਿਧਾ ਕੀ ਹੈ? ਤਾਂ ਇਹ ਬਈ ਛੋਟੀ ਕਵਿਤਾ ਨਹੀਂ ਹੈ, ਇਹ ਮਹਾਕਾਵ ਹੈ, ਇਹ ਤੁਸੀਂ ਯਾਦ ਰੱਖੋਗੇ। ਅਗਲਾ ਪ੍ਰਸ਼ਨ ਕੀ ਆ ਜਾਂਦਾ ਹੈ ਕਿ ਜਿਹੜਾ ਇਹਨਾਂ ਨੇ ਲక్ష్ਮੀ ਦੇਵੀ ਮਹਾਕਾਵ ਲਿਖਿਆ, ਉਹ ਕਿਸ ਦੀ ਰਚਨਾ ਤੇ ਆਧਾਰਿਤ ਹੈ? ਤਾਂ ਤੁਹਾਡਾ ਆਨਸਰ ਹੋਏਗਾ ਸਰ ਵਾਲਟਰ ਸਕੋਟ ਦੀ ਰਚਨਾ ਤੇ ਆਧਾਰਿਤ ਹੈ। ਅਗਲਾ ਪ੍ਰਸ਼ਨ ਆਏਗਾ, ਸਕੋਟ ਦੀ ਕਿਹੜੀ ਰਚਨਾ ਦੇ ਉੱਪਰ ਆਧਾਰਿਤ ਲక్ష్ਮੀ ਦੇਵੀ ਮਹਾਕਾਵ ਲਿਖਿਆ ਲਾਲਾ ਕਿਰਪਾ ਸਾਗਰ ਨੇ? ਤਾਂ ਉਸ ਦੀ ਰਚਨਾ ਦਾ ਨਾਮ ਕੀ ਹੈ? ਲੇਡੀ ਆਫ the lake, ਠੀਕ ਹੈ। ਤਾਂ ਇਹ ਤਿੰਨ ਪ੍ਰਸ਼ਨ ਜਿਹੜੇ ਪਹਿਲੀ ਹੀ ਲਾਈਨ ਦੇ ਵਿੱਚ ਬਣ ਗਏ ਹੈ ਕਿਰਪਾ ਸਾਗਰ ਨੂੰ ਲੈ ਕੇ, ਇਹ ਤੁਹਾਡੇ ਲਈ ਇੰਪੋਰਟੈਂਟ ਰਹਿਣਗੇ। ਕਿਹੜੇ ਕਿਹੜੇ ਹੋ ਗਏ? ਲక్ష్ਮੀ ਦੇਵੀ ਦੀ ਵਿਧਾ ਕਿਹੜੀ ਹੈ? ਮਹਾਕਾਵ ਹੈ। ਕਿਸ ਦੀ ਰਚਨਾ ਤੋਂ ਪ੍ਰਭਾਵਿਤ ਹੋ ਕੇ ਲਿਖਿਆ? ਸਰ ਵਾਲਟਰ ਸਕੋਟ ਦੀ। ਵਾਲਟਰ ਸਕੋਟ ਦੀ ਕਿਹੜੀ ਰਚਨਾ ਹੈ ਜਿਸ ਤੋਂ ਪ੍ਰਭਾਵਿਤ ਹੋ ਕੇ ਕਿਰਪਾ ਸਾਗਰ ਨੇ ਲక్ష్ਮੀ ਦੇਵੀ ਲਿਖਿਆ? ਤਾਂ ਫਿਰ ਤੁਹਾਡਾ ਆਨਸਰ ਕੀ ਹੋਏਗਾ? ਇਹ ਹੈ ਲੇਡੀ ਆਫ the lake, ਠੀਕ ਹੈ। ਤਾਂ ਇਹ ਤਿੰਨ ਕੁਐਸਚਨ ਇੱਥੇ ਬਣ ਗਏ, ਆਲਰਾਈਟ। ਪਰ ਜਦੋਂ ਇਹਨੇ ਲੇਡੀ ਆਫ the lake ਦੇ ਬੇਸ ਦੇ ਉੱਪਰ ਲక్ష్ਮੀ ਦੇਵੀ ਲਿਖਿਆ, ਤਾਂ ਉਹਦੇ ਵਿੱਚ ਇਹਨੇ ਆਪਦਾ ਮੌਲਿਕ ਰੰਗ ਵੀ ਪਾਇਆ ਹੈ, ਯਾਨੀ ਕਿ ਬਿਲਕੁਲ ਐਦਾਂ ਨਹੀਂ ਹੈ ਕਿ ਬਸ ਇਹਨੇ ਇੰਗਲਿਸ਼ ਦੀ ਪੰਜਾਬੀ ਕਰਤੀ, that's it, ਕਿ ਮਿਹਨਤ ਕੀਤੀ ਨਹੀਂ ਹੈ। ਉਹਦੇ ਵਿੱਚ ਤੁਹਾਨੂੰ ਇਹਦੀ ਮੌਲਿਕਤਾ ਵੀ ਨਜ਼ਰ ਆਊਗੀ, ਉਹ ਵਾਲਾ ਰਸ ਵੀ ਨਜ਼ਰ ਆਊਗਾ।
ਠੀਕ ਹੈ, ਓਕੇ। ਫਿਰ ਮੌਲਿਕਤਾ ਕਿਵੇਂ ਆਈ? ਜਦੋਂ ਕਿ ਦੇਖੋ ਹੈ ਤਾਂ ਅੰਗਰੇਜ਼ ਦੀ ਰਚਨਾ, ਤਾਂ ਇੰਨੀ ਮੌਲਿਕਤਾ ਕਿਵੇਂ ਲਿਆਂਦੀ ਹੈ? ਐਨੇ ਸਪੈਸ਼ਲੀ ਪੰਜਾਬੀ ਕਵਿਤਾ ਦੇ ਇਤਿਹਾਸ ਦੇ ਬਾਰੇ ਦੇ ਵਿੱਚ ਉਹਦੇ ਵਿੱਚ ਲਿਖਿਆ। ਪੰਜਾਬੀ ਕਾਵ ਕਲਾ ਦੇ ਜਿਹੜਾ ਵਰਣਨ ਹੈ, ਉਹ ਵੀ ਲੇਡੀ ਆਫ the lake ਦੇ ਪੰਜਾਬੀ ਅਨੁਵਾਦ ਦੇ ਵਿੱਚ ਲਿਖਿਆ। ਇਸ ਕਰਕੇ ਇਹਦੇ 'ਚ ਤੁਹਾਨੂੰ ਕਿਤੇ ਨਾ ਕਿਤੇ ਪੰਜਾਬੀ ਦੀ ਮੌਲਿਕਤਾ ਨਜ਼ਰ ਆਏਗੀ। ਇਹ ਹੋ ਗਿਆ। ਤਾਂ ਫਿਰ ਆਪਾਂ ਇਹ ਕਹਿ ਸਕਦੇ ਹਾਂ ਕਿ ਲਾਲਾ ਕਿਰਪਾ ਸਾਗਰ ਨੇ ਜਦੋਂ ਲక్ష్ਮੀ ਦੇਵੀ ਲਿਖਿਆ ਤਾਂ ਇਹ ਪੰਜਾਬੀ ਦਾ ਪਹਿਲਾ ਐਦਾਂ ਦਾ ਮਹਾਕਾਵ ਮੰਨਿਆ ਗਿਆ ਜਿਹੜਾ ਕਿ ਰੂਪਕ ਪੱਖ ਤੋਂ ਤੁਸੀਂ ਸਫਲ ਕਹਿ ਸਕਦੇ ਹੋ। ਠੀਕ ਹੈ, ਕਿਉਂਕਿ ਇਹਨੇ ਕਹਾਣੀ ਤਾਂ ਲਈ ਵਿਦੇਸ਼ੀ, ਹੈ ਨਾ ਜੀ, ਵਿਦੇਸ਼ੀ ਕਹਾਣੀ ਦਾ ਚੋਕਟਾ ਲਿਆ, ਪਰ ਉਹਨੂੰ ਐਦਾਂ ਢਾਲਿਆ ਕਿ ਜਦੋਂ ਤੁਸੀਂ ਉਹਨੂੰ ਪੜ੍ਹੋਗੇ ਤਾਂ ਇਹ ਤੁਹਾਨੂੰ ਐਂ ਲੱਗੂਗਾ ਕਿ ਇਹ ਕਹਾਣੀ ਅੰਗਰੇਜ਼ਾਂ ਦੀ ਨਹੀਂ ਹੈ, ਬਲਕਿ ਇਹ ਤਾਂ ਪੰਜਾਬ ਦੀ ਕਹਾਣੀ ਹੈ। ਓਕੇ, ਅੱਛਾ, ਇਹ ਕਹਾਣੀ ਦਾ ਅਨੁਵਾਦ ਕਰਦੇ ਕਰਦੇ ਐਨੇ ਨਾਲ ਦੀ ਨਾਲ ਦੇਸ਼ ਭਗਤੀ ਦੇ ਜਿਹੜੇ ਭਾਵ ਹੈ ਉਹ ਵੀ ਲੋਕਾਂ ਦੇ ਵਿੱਚ ਪੈਦਾ ਕੀਤੇ ਨੇ। ਓਕੇ, ਕਿੱਦਾਂ ਦੀ ਰਚਨਾ ਹੈ? ਬਿਰਤਾਂਤ ਦੇ ਵਿੱਚ ਇਹਨੇ ਲਿਖੀ ਹੈ। ਹੁਣ ਇੱਥੇ ਇੱਕ ਬੜਾ ਹੀ ਇੰਪੋਰਟੈਂਟ ਕੁਐਸਚਨ ਬਣੇਗਾ, ਉਹ ਕਿਹੜਾ? ਬਈ ਇਸ ਰਚਨਾ ਦੇ ਵਿੱਚ ਇਹਨਾਂ ਨੇ ਕਿਹੜੇ ਰਾਜਿਆਂ ਦੀ ਟੱਕਰ ਨੂੰ ਦਿਖਾਇਆ? ਤਾਂ ਇੱਕ ਪਾਸੇ ਮਹਾਰਾਜਾ ਰਣਜੀਤ ਸਿੰਘ ਤੇ ਦੂਸਰੇ ਪਾਸੇ ਹੁੰਦੇ ਨੇ ਪਹਾੜੀ ਰਾਜੇ। ਠੀਕ ਹੈ ਜੀ, ਤੇ ਇਹਨਾਂ ਸਭ ਦੀ ਟੱਕਰ ਨੂੰ ਦਿਖਾਇਆ ਗਿਆ ਆ ਲక్ష్ਮੀ ਦੇਵੀ ਦੇ ਵਿੱਚ। ਇਹ ਵੀ ਇੰਪੋਰਟੈਂਟ ਹੋ ਗਿਆ। ਓਕੇ, ਫਿਰ ਇਹਨੇ ਬਹੁਤ ਸਾਰੇ ਰਸ ਹੈ ਜਿਹੜੇ ਇਹਦੇ ਵਿੱਚ ਵਰਤੇ ਹੈ, ਜਿਸ ਤਰ੍ਹਾਂ ਸ਼ਿੰਗਾਰ ਰਸ, ਬੀਰ ਰਸ, ਹਾਸ ਰਸ, ਸ਼ਾਂਤ ਰਸ, ਕਰੁਣਾ ਰਸ, ਰੌਦਰ ਵਿਭਤਸ, ਬਹੁਤ ਸਾਰੇ ਰਸ। ਓਕੇ, ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਪੰਜਾਬੀ ਦੇ ਸਾਹਿਤ ਰੂਪਾਂ ਦੇ ਉੱਪਰ ਤੁਸੀਂ ਰਸ ਦੇ ਬਾਰੇ ਵਿੱਚ ਜਾਣਨਾ ਹੈ, ਤਾਂ ਉਹਦੇ ਲਈ ਵੀ ਤੁਸੀਂ ਰਸ ਲਿਖੋਗੇ ਔਰ ਉਸ ਤੋਂ ਬਾਅਦ ਆਪਣੇ ਚੈਨਲ ਦਾ ਨਾਮ ਪਾ ਦੋਗੇ ਤਾਂ ਤੁਹਾਨੂੰ ਰਸ ਦੇ ਉੱਪਰ ਇੱਕ ਡਿਟੇਲ ਲੈਕਚਰ ਮਿਲ ਜਾਏਗਾ, ਉਹ ਦੇਖ ਲਿਓ। ਓਕੇ, ਠੀਕ ਹੈ। ਇਸ ਤੋਂ ਬਾਅਦ ਗੱਲ ਕਰੀਏ, ਇਹਦੇ ਵਿੱਚ ਇਹਨਾਂ ਨੇ ਕੁਦਰਤ ਦੀ ਸੁੰਦਰਤਾ ਨੂੰ ਵੀ ਬਿਆਨ ਕੀਤਾ। ਓਕੇ, ਪਾਤਰਾਂ ਨੂੰ ਵੀ ਇਹਨੇ ਬੜੇ ਵਧੀਆ ਤਰੀਕੇ ਨਾਲ ਲਿਖਿਆ। ਸਭ ਤੋਂ ਜ਼ਿਆਦਾ ਇਹਦੇ ਵਿੱਚ ਕਿਹੜੇ ਇੰਪੋਰਟੈਂਟ ਪਾਤਰ ਸਾਨੂੰ ਨਜ਼ਰ ਆਉਂਦੇ ਨੇ? ਇੱਕ ਮਹਾਰਾਜਾ ਰਣਜੀਤ ਸਿੰਘ ਤੇ ਦੂਸਰੇ ਕੌਣ ਹੈ ਜੀ? ਜੈਮਲ ਸਿੰਘ ਬਿੰਦਰਾਲ। ਇਹਨਾਂ ਦੇ ਚਰਿੱਤਰਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਧਨੀ ਰਾਮ, ਸੌਰੀ ਧਨੀ ਰਾਮ ਕਹਿ ਰਹੀ ਹਾਂ, ਲਾਲਾ ਕਿਰਪਾ ਸਾਗਰ ਨੇ ਬਿਆਨ ਕੀਤਾ। ਸਮਝ ਗਏ? ਓਕੇ, ਤਾਂ ਇਸ ਤੋਂ ਬਾਅਦ ਇਹਨਾਂ ਦਾ ਪ੍ਰਧਾਨ ਛੰਦ ਕਿਹੜਾ ਹੈ? ਤਾਂ ਇਹ ਤੁਸੀਂ ਯਾਦ ਰੱਖੋਗੇ, ਪ੍ਰਧਾਨ ਛੰਦ ਤਾਂ ਦੋਹਾ ਹੈਗਾ, ਪਰ ਕਿਤੇ ਕਿਤੇ ਇਹਨੇ ਸਿਰਖੰਡੀ, ਕਬਿੱਤ, ਸਵਈਏ, ਬੈਂਤ, ਯਾਨੀ ਕਿ ਐਦਾਂ ਦੇ ਛੰਦਾਂ ਦੀ ਵਰਤੋਂ ਵੀ ਕੀਤੀ ਹੈ। ਓਕੇ, ਠੇਠ ਤੇ ਸਰਲ ਪੰਜਾਬੀ ਹੈਗੀ ਹੈ। ਫਿਰ ਇਸ ਤੋਂ ਬਿਨਾ ਇਹਨੇ ਨਿੱਕੀਆਂ ਕਵਿਤਾਵਾਂ ਛਪਵਾਈਆਂ, ਤਾਂ ਤੁਹਾਨੂੰ ਆਏਗਾ ਕਿਸ ਸਿਰਲੇਖ ਦੇ ਹੇਠ ਲਾਲਾ ਕਿਰਪਾ ਸਾਗਰ ਦੀਆਂ ਨਿੱਕੀਆਂ ਕਵਿਤਾਵਾਂ ਛਪੀਆਂ? ਤਾਂ ਉੱਤਰ ਕੀ ਆਉਣਾ ਚਾਹੀਦਾ ਹੈ? ਮਨ ਤਰੰਗ ਸਿਰਲੇਖ ਦੇ ਹੇਠ ਇਹਨਾਂ ਨੂੰ ਛਾਪਿਆ ਗਿਆ। ਓਕੇ, ਠੀਕ ਹੈ ਜੀ। ਅੱਛਾ, ਵੈਸੇ ਜਿਹੜਾ ਇਹਨਾਂ ਦਾ ਲక్ష్ਮੀ ਦੇਵੀ ਵਾਲਾ ਤੁਹਾਨੂੰ ਮੈਂ ਹੁਣੇ ਰਾਈਟਿੰਗ ਦੱਸੀ ਹੈ, ਉਹਦੇ ਵਿੱਚ ਇਹਨਾਂ ਨੇ ਨਾਟਕੀ ਵਾਰਤਾਲਾਪ ਵੀ ਲਿਆਂਦਾ। ਕਿਉਂ? ਕਿਉਂਕਿ ਕਿਰਪਾ ਸਾਗਰ ਇੱਕ ਨਾਟਕਕਾਰ ਵੀ ਸੀ। ਓਕੇ, ਠੀਕ ਹੈ। ਅੱਛਾ, ਹੁਣ ਮਨ ਤਰੰਗ ਕੀ ਇਹਨਾਂ ਦੀਆਂ ਨਿੱਕੀਆਂ ਕਵਿਤਾਵਾਂ ਦਾ ਸੰਗ੍ਰਹਿ ਹੈਗਾ ਆ।
ਇਸ ਤੋਂ ਬਿਨਾ ਜੇ ਤੁਹਾਨੂੰ ਪੁੱਛਿਆ ਜਾਏ ਕਿ ਇਹ ਜਿਹੜੀਆਂ ਨਿੱਕੀਆਂ ਕਵਿਤਾਵਾਂ ਇਹਨੇ ਛਾਪੀਆਂ, ਇਹਦੇ ਵਿੱਚੋਂ ਸਭ ਤੋਂ ਇੰਪੋਰਟੈਂਟ ਦੋ ਰਚਨਾਵਾਂ ਕਿਹੜੀਆਂ-ਕਿਹੜੀਆਂ ਆ? ਇੱਕ ਹੈਗੀ ਹੈ ਜੇਲਮ ਦਾ ਪਾਣੀ ਤੇ ਦੂਸਰੀ ਹੈਗੀ ਹੈ ਦੇਸ਼ ਪੰਜਾਬ। ਇਹ ਬੜੀਆਂ ਹੀ ਜ਼ਿਆਦਾ ਇੰਪੋਰਟੈਂਟ ਨੇ, ਠੀਕ ਹੈ। ਫਿਰ ਇਹਨੇ ਆਪਦੀਆਂ ਕਵਿਤਾਵਾਂ ਦੇ ਵਿੱਚ ਨਾਦ ਚਿੱਤਰ, ਠੀਕ ਹੈ, ਪੇਸ਼ ਕੀਤਾ, ਦ੍ਰਿਸ਼ ਚਿੱਤਰ ਪੇਸ਼ ਕੀਤਾ, ਅਲੰਕਾਰਾਂ ਦੀ ਵਰਤੋਂ ਵੀ ਬਹੁਤ ਵਧੀਆ ਤਰੀਕੇ ਨਾਲ ਕੀਤੀ, ਰਾਈਟ। ਅਗਲੇ ਰਾਈਟਰ ਆ ਜਾਂਦੇ ਨੇ ਡਾਕਟਰ ਚਰਨ ਸਿੰਘ। ਇਹ ਕੌਣ ਨੇ? ਸਭ ਨੂੰ ਪਤਾ ਹੋਏਗਾ, ਭਾਈ ਵੀਰ ਸਿੰਘ ਜੀ ਦੇ ਪਿਤਾ ਹੈਗੇ ਨੇ ਡਾਕਟਰ ਚਰਨ ਸਿੰਘ। ਓਕੇ, ਜਦੋਂ ਆਪਾਂ ਭਾਈ ਵੀਰ ਸਿੰਘ ਕੀਤਾ ਸੀ, ਮੈਂ ਤੁਹਾਨੂੰ ਉਦੋਂ ਦੱਸਿਆ ਸੀਗਾ ਕਿ ਇਹਨਾਂ ਦੇ ਜਿਹੜੇ ਫਾਦਰ ਸੀ ਉਹ ਬ੍ਰਿਜ ਭਾਸ਼ਾ ਦੇ ਬਹੁਤ ਵੱਡੇ ਵਿਦਵਾਨ ਸੀਗੇ, ਹੈਨਾ। ਤੇ ਈਵਨ ਉਦੋਂ ਵੈਸੇ ਵੀ ਜਿਹੜੇ ਵੱਡੇ ਵੱਡੇ ਸਾਹਿਤਕਾਰ ਹੁੰਦੇ ਸੀ, ਸਾਰੇ ਬ੍ਰਿਜ ਭਾਸ਼ਾ ਵਿੱਚ ਲਿਖਦੇ ਸੀ, ਤੇ ਚਰਨ ਸਿੰਘ ਵੀ ਚਾਹੁੰਦੇ ਸੀਗੇ ਕਿ ਜਿਹੜਾ ਮੇਰਾ ਬੇਟਾ ਹੈ ਇਹ ਵੀ ਬ੍ਰਿਜ ਭਾਸ਼ਾ 'ਚ ਲਿਖੇ, ਕਿਉਂਕਿ ਪੰਜਾਬੀ ਨੂੰ ਪੇਂਡੂਆਂ ਦੀ ਲੈਂਗੁਏਜ ਮੰਨਿਆ ਜਾਂਦਾ ਸੀ। ਪਰ ਹੋਇਆ ਉਲਟਾ, ਯਾਨੀ ਕਿ ਭਾਈ ਵੀਰ ਸਿੰਘ ਹੀ ਉਹ ਇਨਸਾਨ ਸੀ ਜਿਨ੍ਹਾਂ ਦੇ ਪ੍ਰਭਾਵ ਦੇ ਹੇਠ ਉਹਨਾਂ ਦੇ ਫਾਦਰ ਯਾਨੀ ਕਿ ਡਾਕਟਰ ਚਰਨ ਸਿੰਘ ਜਿਹੜੇ ਆ ਉਹ ਵੀ ਪੰਜਾਬੀ ਦੇ ਵਿੱਚ ਲਿਖਣ ਲੱਗ ਗਏ ਸੀ। ਓਕੇ, ਅਦਰਵਾਈਜ਼ ਜੇ ਉੱਘੇ ਵਿਦਵਾਨ ਪੁੱਛੇ ਜਾਣਗੇ ਤਾਂ ਬ੍ਰਿਜ ਭਾਸ਼ਾ ਦੇ ਹੈਗੇ ਨੇ, ਪਰ ਇਹਨਾਂ ਨੇ ਬ੍ਰਿਜ ਤੇ ਪੰਜਾਬੀ ਦੋਨਾਂ ਰਚਨਾਵਾਂ ਦੇ ਵਿੱਚ ਹੀ ਲਿਖਿਆ ਹੈਗਾ, ਦੋਨਾਂ ਭਾਸ਼ਾਵਾਂ ਦੇ ਵਿੱਚ। ਤੇ ਜੇਕਰ ਤੁਹਾਨੂੰ ਪੁੱਛਿਆ ਜਾਂਦਾ ਹੈ ਕਿ ਕਿਸ ਤੋਂ ਪ੍ਰਭਾਵਿਤ ਹੋ ਕੇ ਚਰਨ ਸਿੰਘ ਨੇ ਪੰਜਾਬੀ ਵਿੱਚ ਲਿਖਣਾ ਸ਼ੁਰੂ ਕੀਤਾ, ਤਾਂ ਤੁਹਾਡਾ ਆਨਸਰ ਭਾਈ ਵੀਰ ਸਿੰਘ ਹੀ ਆਣਾ ਚਾਹੀਦਾ ਹੈ। ਓਕੇ, ਠੀਕ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਅਸੀਂ ਇਹਨਾਂ ਦੀ ਪੰਜਾਬੀ ਕਾਵਿ ਪੁਸਤਕ, ਉਸ ਦਾ ਨਾਮ ਕੀ ਹੈ? ਤਾਂ ਇਹ ਹੈ ਜੀ ਕੇਸਰੀ ਚਰਖਾ। ਓਕੇ, ਇਹ ਇਹਨਾਂ ਦੀ ਪੰਜਾਬੀ ਕਾਵਿ ਪੁਸਤਕ ਹੈਗੀ ਆ। ਇਹਦੇ ਵਿੱਚ ਵੀ ਇਹਨਾਂ ਨੇ ਬਿਲਕੁਲ ਆਪਦੇ ਬੇਟੇ ਦੀ ਤਰ੍ਹਾਂ ਅਧਿਆਤਮਿਕ ਭਾਵਾਂ ਨੂੰ ਪ੍ਰਗਟਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਅਲੰਕਾਰਾਂ ਦੀ ਵਰਤੋਂ ਵੀ ਕੀਤੀ ਹੈ। ਤਾਂ ਹੁਣ ਇਹ ਤੁਸੀਂ ਸਤਰਾਂ ਪਲੀਜ਼ ਚੰਗੀ ਤਰ੍ਹਾਂ ਯਾਦ ਰੱਖ ਲਿਓ, ਕਿੰਨਾਂ ਦੀਆਂ ਹੈਗੀਆਂ? ਇਹ ਹੈਗੀਆਂ ਡਾਕਟਰ ਚਰਨ ਸਿੰਘ ਦੀਆਂ। ਹੈ ਨੀ ਅੰਬੜ ਮੇਰੀਏ ਮੈਂ ਮੋਇਆ ਹਾਵੇ, ਕੰਤ ਰਸਾਲੂ ਸੋਹਣਾ ਨਾ ਮੂੰਹੋਂ ਬੁਲਾਵੇ, ਉਹ ਰੱਤਾ ਪਰਵਲੜੀ ਮੈਂ ਚੱਜ ਨਾ ਕੋਈ, ਹਾਏ ਕੁਚੱਜੀ ਜਨਮ ਦੀ ਐਵੇਂ ਪੱਤ ਖੋਈ। ਠੀਕ ਹੈ, ਕਿੰਨਾਂ ਦੀਆਂ? ਡਾਕਟਰ ਚਰਨ ਸਿੰਘ ਦੀ। ਨੈਕਸਟ ਆ ਜਾਂਦੇ ਨੇ ਭਾਈ ਰਣਧੀਰ ਸਿੰਘ। ਠੀਕ ਹੈ, ਕੌਣ ਹੈਗੇ ਨੇ? ਭਾਈ ਰਣਧੀਰ ਸਿੰਘ ਨਾਰੰਗਵਾਲ। ਆਲਰਾਈਟ, ਠੀਕ ਹੈ। ਸਭ ਤੋਂ ਵੱਡੀ ਗੱਲ, ਇਹਨਾਂ ਨੂੰ ਨਾ ਮਹਾਪੁਰਸ਼ਾਂ ਦੇ ਵਿੱਚ ਗਿਣਿਆ ਜਾਂਦਾ ਹੈ, ਕਿਉਂਕਿ ਗੁਰੂ ਸ਼ਬਦ ਦੇ ਬਾਰੇ ਦੇ ਵਿੱਚ ਇਹਨਾਂ ਨੇ ਬਹੁਤ ਕੰਮ ਕੀਤਾ ਹੈ। ਠੀਕ ਹੈ, ਪਰਮਾਤਮਾ ਦੇ ਨਾਲ ਜ਼ਿਆਦਾ ਜੁੜੇ ਹੋਏ ਸੀ, ਤਾਂ ਇਸ ਕਰਕੇ ਇਹਨਾਂ ਦੀਆਂ ਰਚਨਾਵਾਂ ਵੀ ਤੁਹਾਨੂੰ ਅਧਿਆਤਮਿਕ ਨਜ਼ਰ ਆਉਣਗੀਆਂ ਤੇ ਰਹੱਸਵਾਦੀ ਰਚਨਾਵਾਂ ਨਜ਼ਰ ਆਉਣਗੀਆਂ। ਓਕੇ ਜੀ, ਠੀਕ ਹੈ। ਹੁਣ ਇਹਨਾਂ ਦੀਆਂ ਰਚਨਾਵਾਂ ਕਿਹੜੀਆਂ ਜਿਹੜੀਆਂ ਇੰਪੋਰਟੈਂਟ ਰਹਿਣਗੀਆਂ? ਦੋ ਰਹੱਸਵਾਦੀ ਰਚਨਾਵਾਂ, ਪਹਿਲੀ ਹੈ ਦਰਸ਼ਨ ਝਲਕਾਂ ਤੇ ਦੂਸਰੀ ਹੈਗੀ ਹੈ ਜੋਤ ਵਿਗਾਸ। ਠੀਕ ਹੈ, ਇਹ ਦੋਨੋਂ ਇਹਨਾਂ ਦੀਆਂ ਇੰਪੋਰਟੈਂਟ ਰਚਨਾਵਾਂ ਹੈਗੀਆਂ ਆ।
ਇਸ ਤੋਂ ਬਿਨਾ ਇਹਨਾਂ ਨੇ ਗੁਰਬਾਣੀ ਦੀ ਸ਼ਬਦਾਵਲੀ ਤੇ ਪਰੰਪਰਾ ਦਾ ਬਹੁਤ ਜ਼ਿਆਦਾ ਪ੍ਰਭਾਵ ਕਬੂਲਿਆ ਸੀਗਾ ਤੇ ਉਸ ਦੇ ਬੇਸ ਦੇ ਉੱਪਰ ਹੀ ਇਹਨਾਂ ਨੇ ਲਿਖਿਆ, ਠੀਕ ਹੈ। ਪਰ ਇਹਨਾਂ ਦੇ ਬਾਰੇ ਵਿੱਚ ਸਿਰਫ ਅਸੀਂ ਇਹਨਾਂ ਦੀਆਂ ਰਚਨਾਵਾਂ ਹੀ ਯਾਦ ਰੱਖਾਂਗੇ, ਇਸ ਤੋਂ ਉੱਪਰ ਤੁਹਾਨੂੰ ਯਾਦ ਰੱਖਣ ਦੀ ਜ਼ਰੂਰਤ ਨਹੀਂ ਹੈ, ਠੀਕ ਹੈ। ਨਾਰੰਗਵਾਲ ਜੀ ਬਾਰੇ ਸਮਝ ਗਏ? ਤੇ ਇਹਨਾਂ ਦੇ ਉੱਪਰ ਤੁਹਾਨੂੰ ਸਭ ਤੋਂ ਜ਼ਿਆਦਾ ਪ੍ਰਭਾਵ ਕਿੰਨਾ ਨਜ਼ਰ ਆ ਰਿਹਾ ਹੈ? ਗੁਰਬਾਣੀ ਦੀ ਸ਼ਬਦਾਵਲੀ ਦਾ ਨਜ਼ਰ ਆ ਰਿਹਾ। ਤਾਂ ਇਹਨਾਂ ਨੇ ਫਿਰ ਨਾ ਜਦੋਂ ਵੀ ਕਵਿਤਾ ਲਿਖੀ ਤਾਂ ਉਹਦੇ ਵਿੱਚ ਸ਼ਾਸਤਰੀ ਰੂਪ ਦਾ ਕਦੀ ਵੀ ਇਹਨਾਂ ਨੇ ਉਲੰਘਣ ਨਹੀਂ ਕੀਤਾ। Okay, all right, that is all about today's lecture. ਅੱਜ ਅਸੀਂ ਪਹਿਲੀ ਪੀੜ੍ਹੀ ਦੇ ਜਿਹੜੇ ਕਵੀ ਹੈ, ਆਧੁਨਿਕ ਕਵੀ, ਉਹ ਖਤਮ ਕਰ ਲਏ ਹੈ। ਕੱਲ ਅਸੀਂ ਦੂਜੀ ਪੀੜ੍ਹੀ ਦੇ ਕਵੀਆਂ ਨੂੰ ਸਟਾਰਟ ਕਰਾਂਗੇ, ਠੀਕ ਹੈ। ਯਾਨੀ ਕਿ ਹਾਲੇ ਵੀ ਆਪਣਾ ਜਿਹੜੇ ਆਧੁਨਿਕ ਕਵਿਤਾ ਦਾ ਇਤਿਹਾਸ ਹੈ, ਇਸ ਦੇ ਵਿੱਚ ਸਾਡਾ ਹਫਤਾ ਕੁ ਹਾਲੇ ਹੋਰ ਲੱਗ ਸਕਦਾ ਹੈ। ਓਕੇ, ਤਾਂ ਕੱਲ ਮਿਲਦੇ ਹਾਂ ਆਪਾਂ ਸੇਮ ਹੀ ਟਾਈਮ ਤੇ। ਹਾਂਜੀ, thank you so very much, good day.